ਪੁਰਾਣੇ ਕਲਚਰ ਦੀਆਂ ਗੱਲਾਂ ਬਾਤਾਂ ਕਰਾਂਗੇ, ਕਿੱਦਾਂ ਲੋਕ ਖੇਤੀ ਕਰਦੇ ਸੀ ਤੇ ਕਿੰਨੇ ਕੁ ਲੋਕ ਉਦੋਂ, ਜਿੱਦਾਂ ਲੋਕ ਕਹਿੰਦੇ ਆ ਕਿ ਘਰ ਕੱਚੇ ਸੀ ਤੇ ਲੋਕਾਂ ਦੇ ਜਿਹੜਾ ਵਿਸ਼ਵਾਸ ਪੱਕੇ ਸੀ, ਦਿਲ ਸੱਚੇ ਸੀ। ਗੱਲਬਾਤ ਕਰਦੇ ਹਾਂ, ਬਜ਼ੁਰਗ ਸਾਡੇ ਨਾਲ ਮੌਜੂਦ ਆ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome ਜੀ।
ਬਾਪੂ ਜੀ, ਪੁਰਾਣੇ ਸਮਿਆਂ ਦੀ ਗੱਲ ਕਰੀਏ, ਕਿਹੋ ਜਿਹਾ ਦੌਰ ਸੀ? ਕਹਿ ਦਿੰਦੇ ਆ ਕਿ ਘਰ ਕੱਚੇ ਸੀ, ਲੋਕਾਂ ਦੇ ਦਿਲ ਸੱਚੇ ਸੀ, ਤੇ ਅੱਜ ਕੱਲ੍ਹ ਲੋਕ ਆ ਜਿਹੜੇ ਕਹਿੰਦੇ ਕਿ ਜਿਵੇਂ ਜਿਵੇਂ ਦੌਰ ਬਦਲਦਾ। ਜੇਕਰ ਗੱਲ ਆਪਾਂ ਖੇਤੀ ਤੋਂ ਕਰੀਏ, ਕਿੱਦਾਂ ਦੀ ਉਦੋਂ ਖੇਤੀ ਹੁੰਦੀ ਸੀ ਤੇ ਕਿਵੇਂ ਲੋਕ ਕੰਮ ਕਰਦੇ ਸੀ ਖੇਤੀ ਦਾ?
ਖੇਤੀ ਦੀ ਤਾਂ ਗੱਲ ਇਸ ਤਰ੍ਹਾਂ ਜੀ, ਉਦੋਂ ਹੁਣ ਮਸ਼ੀਨਰੀ ਯੁੱਗ ਆ, ਉਦੋਂ ਇੰਨਾ ਮਸ਼ੀਨਰੀ ਯੁੱਗ ਹੈ ਨਹੀਂ ਸੀ, ਇੰਨੀ ਜਾਗਰਤੀ ਹੈ ਨਹੀਂ ਸੀਗੀ।
ਹੂੰ
ਉਦੋਂ ਕੁਦਰਤ 'ਤੇ ਡਿਪੈਂਡ ਬਹੁਤਾ ਸੀਗਾ।
ਹੂੰ
ਅਤੇ ਇੱਕ ਆਪਣਾ ਜਿਹੜਾ ਦੇਸ਼ ਸੀਗਾ ਇਹ ਅਜਾ ਆਪਣਾ ਗੁਲਾਮ ਸੀਗਾ। ਸੰਤਾਲੀ ਤੋਂ ਬਾਅਦ ਦੇਸ਼ ਆਜ਼ਾਦ ਹੋਇਆ। ਆਜ਼ਾਦ ਹੋਣ ਤੋਂ ਬਾਅਦ ਨਵੀਆਂ ਸਰਕਾਰਾਂ ਬਣੀਆਂ।
ਹੂੰ ਹੂੰ
ਸਰਕਾਰਾਂ ਬਣਨ ਤੋਂ ਬਾਅਦ ਫਿਰ ਵਿਕਾਸ ਸ਼ੁਰੂ ਹੋਇਆ।
ਹੂੰ
ਨਹਿਰਾਂ ਸੂਏ ਆਏ, ਪਾਣੀ ਲਿਆਂਦਾ ਅਤੇ ਫਿਰ ਇਹਨਾਂ ਨੇ ਬਿਜਲੀ ਦਾ ਪ੍ਰਬੰਧ ਕਰਿਆ ਗੌਰਮੈਂਟ, ਮੌਜੂਦਾ ਗੌਰਮੈਂਟਾਂ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਸੜਕਾਂ ਦਾ ਹੋਇਆ, ਫਿਰ ਨਵੇਂ ਬੀਜ ਲਿਆਂਦੇ ਅਤੇ ਹੌਲੀ ਹੌਲੀ ਫਿਰ ਮਸ਼ੀਨਰੀ ਯੁੱਗ ਆ ਗਿਆ।
ਹੂੰ ਹੂੰ
ਪਹਿਲਾਂ ਤਾਂ ਦੇਖੋ ਖੇਤੀ ਬਲਦਾਂ ਨਾਲ ਕਰਦੇ ਸੀਗੇ ਅਸੀਂ, ਅਤੇ ਆਪਣਾ ਜ਼ਿਆਦਾਤਰ ਬਰਾਨੀ ਹੁੰਦੀ ਸੀਗੀ ਕਿਉਂਕਿ ਇੰਨਾ ਪਾਣੀ ਦਾ ਸਾਧਨ ਹੈ ਨਹੀਂ ਸੀਗਾ।
ਹੂੰ ਹੂੰ
ਅਤੇ ਫਿਰ ਹੌਲੀ ਹੌਲੀ ਜਦੋਂ ਤੁਹਾਨੂੰ ਦੱਸਿਆ ਨਹਿਰਾਂ ਸੂਏ ਖਾਲ ਆ ਗਏ, ਫਿਰ ਨਾਲ ਦੀ ਨਾਲ ਮਸ਼ੀਨਰੀ ਯੁੱਗ ਦੇ ਨਾਲ ਟਰੈਕਟਰ ਆ ਗਏ, ਬਿਜਲੀ ਲਾਈਟ ਆ ਗਈ, ਮੋਟਰਾਂ ਲੱਗ ਗਈਆਂ ਅਤੇ ਇਸ ਤਰ੍ਹਾਂ ਕਰਕੇ ਫਿਰ ਹੌਲੀ ਹੌਲੀ ਨਵੇਂ ਬੀਜ ਆ ਗਏ ਅਤੇ ਫਿਰ ਇਸ ਕਰਕੇ ਫਿਰ ਹੌਲੀ ਹੌਲੀ ਦੇਸ਼ ਨੇ ਤਰੱਕੀ ਕਰੀ, ਅੰਨ ਦੇ ਵਿੱਚ ਜਿਹੜੀ ਉਪਜ ਉਹ ਵਧੀ।
ਹੂੰ
ਉਹ
ਤੁਸੀਂ ਖੁਦ ਕਿਸਾਨ ਹੋ, ਖੇਤੀ ਕਰਦੇ ਸੀ, ਤੁਸੀਂ ਹੱਥੀਂ ਕਰਦੇ ਹੋਵੋਗੇ, ਤੁਸੀਂ ਕਰਦੇ ਸੀ, ਆਪ ਖੇਤੀ ਕਰਦੇ ਸੀ?
ਨਹੀਂ, ਅਸੀਂ ਹੱਥੀਂ ਨਹੀਂ ਕਰੀ ਗੀ, ਅਸੀਂ ਤਾਂ ਟਰੈਕਟਰ ਜ਼ਰੂਰ ਵਾਹਿਆ ਅਤੇ ਜੋ ਸਾਡੇ ਵੇਲੇ ਟਰੈਕਟਰ ਆ ਗਏ ਸੀ ਨਾ।
ਹੂੰ ਕਦੋਂ ਦਾ ਜਨਮ ਹੈ ਤੁਹਾਡਾ?
ਅਤੇ ਇਹ ਸਾਨੂੰ ਸਾਡਾ ਜਨਮ ਹੈਗਾ ਜੀ ਸਾਨੂੰ ਉੱਨੀ ਸੌ ਪਚਵੰਜਾ ਦਾ।
ਪਚਵੰਜਾ ਦਾ, ਆਜ਼ਾਦੀ ਤੋਂ ਬਾਅਦ ਦਾ ਜਨਮ।
ਹਾਂਜੀ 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 ਉੱਨੀ ਸੌ ਪਚਵੰਜਾ ਦਾ ਜਨਮ ਹੈ।
ਹੂੰ ਤੇ ਸੁਣਾਉਂਦੇ ਹੋਣੇ ਆ ਕਹਾਣੀਆਂ ਬੇਬੇ ਬਾਪੂ ਆਪਣੇ?
ਹਾਂਜੀ ਹਾਂਜੀ, ਬਹੁਤ ਸੁਣਾਉਂਦੇ ਸੀ।
ਤਾਂ ਫਿਰ ਕਿਹੜੀਆਂ ਕਿਹੜੀਆਂ ਕਹਾਣੀਆਂ ਸੁਣਾਉਂਦੇ ਸੀ, ਕਿਵੇਂ ਤੁਹਾਨੂੰ ਪਤਾ ਲੱਗਿਆ? ਆਜ਼ਾਦੀ ਤੋਂ ਪਹਿਲਾਂ ਦੀਆਂ ਕੁਝ ਗੱਲਾਂ ਦੱਸਦੇ ਹੋਣੇ ਆ, ਕਿਹੋ ਜਿਹੇ ਹਾਲਾਤ ਸੀ ਉਦੋਂ?
ਆਜ਼ਾਦੀ ਤੋਂ ਪਹਿਲਾਂ ਤਾਂ ਅੰਗਰੇਜ਼ਾਂ ਦੇ ਵੇਲੇ ਰਾਜਾਂ ਦਾ ਰਾਜ ਹੁੰਦਾ ਸੀਗਾ।
ਹੂੰ
ਆਪਣਾ ਇੱਧਰ ਰਿਆਸਤ ਫਰੀਦਕੋਟ 'ਚ ਵੀ ਅਸੀਂ ਸੀ, ਸਾਡਾ ਪਿੰਡ ਬਰਕੰਦੀ ਇੱਧਰ ਸੀਗਾ।
ਹੂੰ ਹੂੰ
ਅਤੇ ਵੀ ਵੈਸੇ ਤਾਂ ਰਾਜਾਂ ਦਾ ਰਾਜ ਵਧੀਆ ਸੀਗਾ, ਉਹਨਾਂ ਵਿੱਚ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਤਾਂ ਠੀਕ ਸੀਗਾ, ਸੁਣਵਾਈ ਹੁੰਦੀ ਸੀ।
ਹੂੰ ਹੂੰ
ਅਤੇ ਹੌਲੀ ਹੌਲੀ ਫਿਰ ਵੋਟ ਰਾਜ ਆ ਗਿਆ, ਜਦੋਂ ਦੇਸ਼ ਆਜ਼ਾਦ ਹੋ ਗਿਆ।
ਹੂੰ
ਆਜ਼ਾਦ ਹੋਣ ਤੋਂ ਬਾਅਦ ਫਿਰ ਮਤਲਬ ਤਕਨੀਕ ਬਦਲ ਗਈ।
ਹੂੰ
ਉਦੋਂ ਕੁਛ ਚੀਜ਼ ਹੋਰ ਸੀ, ਹੁਣ ਹੋਰ ਤਕਨੀਕ ਬਣ ਗਈ।
ਹੂੰ
ਹੁਣ ਲੋਕਾਂ ਨੂੰ ਵੋਟ ਦਾ ਅਧਿਕਾਰ ਮਿਲ ਗਿਆ, ਉਦੋਂ ਵੀ ਵਧੀਆ ਹੋ ਗਿਆ।
ਹੂੰ
ਹੁਣ ਪਾਵਰ ਆ ਗਈ।
ਵੋਟ ਦੇ ਅਧਿਕਾਰ ਨਾਲ ਤੁਹਾਨੂੰ ਲੱਗਦਾ ਠੀਕ ਹੈ ਹੁਣ ਵਧੀਆ, ਜਾਂ ਪਹਿਲਾਂ ਕਹਿੰਦੇ ਸੀ ਕਿ ਗੁਲਾਮ ਸੀ ਉਦੋਂ ਠੀਕ ਸੀ ਲੱਗਦੇ ਲੋਕ?
ਨਹੀਂ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਗੱਲ ਸੀ ਆ ਵੀ ਕਈ ਗੱਲਾਂ ਚੰਗੀਆਂ ਵੀ ਸੀ ਕਿ ਮਾੜੀਆਂ ਸੀ। ਪੰਜਾਹ ਕੋਈ ਵੀ ਗੱਲ ਆ, ਧੁੱਪ ਛਾਂ ਵਾਲੀ ਗੱਲ ਆ, ਪੰਜਾਹ ਪੈਸੇ ਹਮੇਸ਼ਾ ਇੱਕ ਰੁਪਈਆ ਪੰਜਾਹ ਪੈਸੇ ਚੰਗਾ, ਉਹਦੇ 'ਚ ਕੰਮ ਪੰਜਾਹ ਪੈਸੇ ਉਹਨਾਂ ਦੇ ਮਾੜੇ ਹੁੰਦੇ ਆ। ਜਿਵੇਂ ਰਾਜਿਆਂ ਦੇ ਰਾਜ 'ਚ ਵੇਖੋ ਕਹਿੰਦੇ ਆ ਵੀ ਵੀ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਓ, ਆਪ ਤੁਰ ਫਿਰ ਕੇ ਭੌ ਭੱਖਿਆ ਲੈਂਦੇ ਸੀਗੇ, ਗਰੀਬਾਂ ਦੀ ਸਾਰ ਲੈਂਦੇ ਸੀਗੇ। ਇੱਕ ਕੋਈ ਉਦੋਂ ਕਿਉਂਕਿ ਸਸਤਾ ਸੀ ਕੰਮ, ਛੋਟ ਆਨੇ ਦਵਾਨੀ ਦੇ ਜਿਹੜਾ ਕਾਗਜ਼ ਸੀਗਾ ਉਹਦੇ ਨਾਲ ਫਰਿਆਦ ਸੁਣੀ ਜਾਂਦੀ ਸੀਗੀ, ਉਹ ਬਹੁਤ ਵਧੀਆ ਕੰਮ ਸੀ।
ਹੂੰ।
ਜਿਵੇਂ ਆਪਾਂ ਕਹਾਣੀ ਵੀ ਸੁਣੀ ਸੀ ਵੀ ਵੀ ਕੋਈ ਉਹਨਾਂ ਨੇ ਕਰਿਆ ਸੀਗਾ ਅੰਨ ਅੰਨ ਭੰਡਾਰਾ ਗਰੀਬਾਂ ਨੂੰ ਵੰਡਣ ਲੱਗੇ ਮਹਾਰਾਜਾ ਰਣਜੀਤ ਸਿੰਘ, ਅਤੇ ਕੋਈ ਬਜ਼ੁਰਗ ਵਿੱਚ ਜਾ ਵੜਿਆ ਗਰੀਬ, ਉਹ ਤੋਂ ਚੱਕਿਆ ਨਹੀਂ ਜਾਂਦਾ ਸੀਗਾ, ਭਾ ਭਾਰੀ ਸੀ ਪੰਡ ਉਹਦੀ। ਅਤੇ ਬਜ਼ੁਰਗ ਆਪਣਾ ਮਹਾਰਾਜਾ ਨੇ ਆਪਦਾ ਫਿਰ ਉਹਨਾਂ ਨੇ ਆਮ ਜ ਬੰਦਿਆਂ ਵਾਲਾ ਭੇਸ ਧਾਰ ਕੇ ਅਤੇ ਉਹ ਬਜ਼ੁਰਗ ਦੀ ਉਹ ਪੰਡ ਉਹਦੇ ਘਰੇ ਛੱਡ ਕੇ ਆਇਆ ਸੀਗਾ। ਮਤਲਬ ਇੰਨੇ ਚੰਗੇ ਰਾਜ ਸੀਗੇ ਉਹ।
ਹੁਣ ਇੱਦਾਂ ਦਾ ਰਾਜ ਆ ਸਕਦਾ, ਇੱਦਾਂ ਦੀ ਕੋਈ ਪਰਜਾ ਬਣ ਸਕਦੀ ਹੈ, ਇੱਦਾਂ ਦਾ ਕੋਈ ਮੁੱਖ ਮੰਤਰੀ ਬਣ ਸਕਦਾ?
ਨਹੀਂ ਜੀ, ਹੁਣ ਤਕਨੀਕ ਬਦਲ ਗਈ, ਹੁਣ ਮੁਸ਼ਕਲ ਆ ਜੀ। ਉਦੋਂ ਦਾ ਫਿਰ ਗੱਲਾਂ ਮਤਲਬ ਸਮੇਂ ਦੇ ਮੁਤਾਬਕ ਢੁੱਕਦੀਆਂ ਸੀ ਨਾ ਉਹ ਗੱਲਾਂ, ਹੁਣ ਨਹੀਂ ਉਹ ਢੁੱਕਦੀਆਂ।
ਹੂੰ
ਜਿਵੇਂ ਹੁਣ ਆਪਾਂ ਕਹਿ ਦਈਏ ਅਸੀਂ ਫਲਿਆਂ ਨਾਲ ਕਣਕਾਂ ਕੱਢਦੇ ਹੁੰਦੇ ਸੀ, ਬਲਦਾਂ ਨਾਲ ਹਲ ਵਾਹੁੰਦੇ ਸੀਗੇ, ਵੀ ਹੁਣ ਨਹੀਂ ਨਾ ਫਿਰ ਉਹ ਹੋ ਸਕਦਾ, ਮਸ਼ੀਨਰੀ ਯੁੱਗ ਆ ਗਿਆ ਅਤੇ ਹੁਣ ਉਹ ਤਾਂ ਨਹੀਂ ਹੋ ਸਕਦਾ।
ਹੂੰ
ਹੁਣ ਤਾਂ ਸਮਾਂ ਇਹਨਾਂ ਕੰਮਾਂ 'ਚ ਹੁਣ ਵੇਖੋ ਵੀ ਉਹ ਤਾਂ ਮਜਬੂਰੀ ਸੀ ਸਾਡੀ, ਬਲਦਾਂ ਨਾਲ ਹਲ ਵਾਹੁਣੇ, ਫਲੇ ਨਾਲ ਕਣਕ ਗਾਹੁਣੀ ਤਾਂ ਮਜਬੂਰੀ ਸੀ।
ਹੂੰ ਹੂੰ
ਅਤੇ ਸੌਖਾ ਇੰਨਾ ਸੀਗਾ ਵੀ ਕੁਦਰਤੀ ਖੇਤੀ ਹੁੰਦੀ ਸੀਗੀ, ਖਰਚ ਘੱਟ ਹੁੰਦਾ ਸੀਗਾ। ਉਹ ਗੱਲ ਹੋ ਗਈ ਨਾ ਫਿਰ, ਖਰਚ ਘੱਟ ਹੁੰਦਾ ਸੀਗਾ ਅਤੇ ਕੀੜੇ ਮਕੌੜੇ ਇੰਨੇ ਨਹੀਂ ਹੁੰਦੇ ਸੀ, ਰੇਹ ਸਪਰੇਅ ਦੀ ਲੋੜ ਨਹੀਂ ਪੈਂਦੀ ਸੀ।
ਹੂੰ। ਘਰੇ ਖਾਣ ਜੋਗੇ ਖਾਣੇ, ਸਭ ਕੁਝ ਘਰ ਦੀ ਹੋ ਜਾਂਦੀ ਸੀ ਖਾਣ ਜੋਗੇ।
ਹਾਂ ਹਾਂ ਹਾਂਜੀ ਹਾਂਜੀ, ਮਤਲਬ ਬਿਨਾਂ ਖਾਦ ਤੋਂ, ਬਿਨਾਂ ਆਪ ਕੀਟਨਾਸ਼ਕ ਦਵਾਈਆਂ ਤੋਂ ਉਹ ਉਹ ਅੰਨ ਹੁੰਦਾ ਸੀਗਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਮੁੱਲ ਲੈ ਕੇ ਆਉਂਦੇ ਸੀ, ਵੀ ਜਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਸੀ ਵੀ ਅਸੀਂ ਮੁੱਲ ਲੈ ਕੇ ਆਉਣੀ ਆ, ਸਾਨੂੰ ਪੈਸੇ ਦੀ ਲੋੜ ਆ?
ਦੇਖੋ ਜੀ, ਮੁੱਲ ਤਾਂ ਉਹੀ ਚੀਜ਼ ਹੋਣਾ ਅਤੇ ਉਦੋਂ ਵੀ ਸੀਗੀ ਵੀ ਸਾਡੇ ਆਪਣੇ ਜ਼ਿਮੀਂਦਾਰਾਂ ਕੋਲੇ ਮਤਲਬ ਸਾਰੀਆਂ ਸਬਜ਼ੀਆਂ ਹੁੰਦੀਆਂ, ਅਤੇ ਆਹ ਤੁਸੀਂ ਹਿਸਾਬ ਲਾ ਲਓ ਵੀ ਸਬਜ਼ੀਆਂ ਆਪਣੀਆਂ ਘਰ ਦੀਆਂ ਹੋਊਗੀਆਂ, ਜਿਹੜੀ ਮਰਜ਼ੀ ਹੈਗੀ। ਉਦੋਂ ਤਾਂ ਬਾਹਲਾ ਤਾਂ ਬਸ ਆਪਣਾ ਆਹ ਲੀੜਾ ਕੱਪੜਾ ਹੀ ਲਾਉਣੇ, ਸਿਵਾਏ ਨੂਣ ਤੋਂ ਬਾਕੀ ਤਾਂ ਜ਼ਿਮੀਂਦਾਰ ਸਾਰਾ ਹੀ ਘਰੇ ਗਾਹ ਲੈਂਦਾ ਸੀਗਾ, ਨੂਣ ਨਹੀਂ ਹੁੰਦਾ।
ਤੇ ਹੁਣ ਸਾਰਾ ਕੁਝ ਹੀ ਮੁੱਲ ਦਾ।
ਹੁਣ ਉਹ ਤਾਂ ਫਿਰ ਦੇਖੋ ਜੀ, ਹੁਣ ਕਰਨ ਵਾਲੇ ਹੁਣ ਵੀ ਕਰਦੇ ਆ, ਕਰਨ ਵਾਲੇ ਹੁਣ ਵੀ ਕਰਦੇ ਆ।
ਹੂੰ।
ਹੁਣ ਤਾਂ ਸਮਾਂ ਬਾਹਲਾ ਸੌਖਾ ਹੈ, ਸਾਧਨ ਬਾਹਲੇ ਆ ਅਤੇ ਆਹ ਬੀਜ ਸੁਧਰੇ ਬੀਜ ਆ ਗਏ ਹੁਣ ਸਮਾਂ।
ਪਰ ਹਰ ਕੋਈ ਕਿਸਾਨ ਤਾਂ ਰੇਹੜੀ ਤੇ ਖੜਾ ਹੁੰਦਾ, ਕੋਈ ਚੀਜ਼ ਲੈਣੀ ਹੁੰਦੀ।
ਉਹ ਗੱਲ ਵੱਖਰੀ ਹੈ ਜੀ। ਫਿਰ ਉਹ ਤਾਂ ਫਿਰ ਆਪਣੇ ਹੁਣ ਐਂ ਤਾਂ ਤੁਸੀਂ ਦੇਖ ਲਓ ਵੀ ਹੁਣ ਵੀ ਆਪਣੇ ਆਹ ਬੱਚੇ ਆ ਜਿਹੜੇ ਇਹ ਨਵੇਂ ਯੁੱਗ ਦੇ ਬੱਚੇ ਆ, ਇਹ ਮੋਟਰਸਾਈਕਲਾਂ 'ਤੇ ਅਸੀਂ ਅਜੇ ਵੀ ਤੁਰ ਕੇ ਸੈਰ ਸਪਾਟਾ ਕਰਦੇ ਹਾਂ, ਥੋੜ੍ਹੀ ਬਹੁਤੀ ਵਾਟ ਜਾਂਦੇ ਹਾਂ। ਅਤੇ ਜਿਹੜੇ ਹੁਣ ਵਾਲੇ ਬੱਚੇ ਆ ਇਹ ਤਾਂ ਮਤਲਬ ਮੋਟਰਸਾਈਕਲਾਂ 'ਤੇ ਸਾਰਾ ਸਾਰੀ ਦਿਹਾੜੀ ਉਹ ਆਪਦਾ ਜਿਹੜੇ ਸਫ਼ਰ ਕਰਦੇ ਆ।
ਠੀਕ ਹੈ।
ਹਾਂ,
ਉਦੋਂ ਮੋਟਰਸਾਈਕਲਾਂ ਤੋਂ ਬਿਨਾਂ ਲੋਕ, ਹਾਂ, ਉਦੋਂ ਤਾਂ ਸਾਈਕਲ ਤੇ ਵੀ ਨਹੀਂ ਜਾਂਦੇ ਸੀ ਲੋਕ।
ਥੋੜ੍ਹੀ ਦੁਰਵਰਤੋਂ ਵੱਧ ਕਰਦੇ ਆ। ਹਾਂ, ਗਲਤ ਹੈ। ਉਹ ਤਾਂ ਸਾਈਕਲ ਹੈ ਹੀ ਨਹੀਂ ਸੀ, ਸਾਈਕਲ ਹੈ ਹੀ ਨਹੀਂ ਸੀ ਨਾ।
ਹੂੰ
ਅਤੇ ਲੋਕ ਜ਼ਿਆਦਾਤਰ ਊਠਾਂ ਘੋੜੀਆਂ 'ਤੇ ਸਫ਼ਰ ਕਰਦੇ ਸੀਗੇ ਜਾਂ ਤੁਰ ਕੇ ਬਸ, ਜਾਂ ਰੇਲ ਆ ਗਈ ਫਿਰ ਰੇਲ 'ਤੇ ਕਰਦੇ ਸੀ ਸਫ਼ਰ।
ਹੂੰ ਹੂੰ ਹੂੰ।
ਆਹ ਗੱਲਾਂ ਸੀ।
ਤੇ ਹੁਣ ਤਾਂ ਮੋਟਰਸਾਈਕਲ ਤੇ ਵੀ ਨਹੀਂ ਸਫ਼ਰ ਕਰਦੇ, ਕਹਿ ਦਿੰਦੇ ਗੱਡੀ।
ਨਹੀਂ, ਉਹ ਉਹ ਤਾਂ ਫਿਰ ਗੱਲ ਗੈਰ ਕਾਨੂੰਨੀ ਜੀ ਬਣ ਜਾਂਦੀ ਹੈ ਨਾ। ਜੇ ਵੇਖੋ ਜੇ ਜਿੱਥੇ ਮੋਟਰਸਾਈਕਲ ਦੀ ਲੋੜ ਆ ਮੋਟਰਸਾਈਕਲ ਵਰਤੋ, ਜਿੱਥੇ ਕਾਰ ਦੀ ਲੋੜ ਆ ਕਾਰ ਵਰਤੋ। ਤਾਂ ਫੇਰ ਆ ਜਿਵੇਂ ਹੁਣ ਪੈਟਰੋਲ ਕਹਿੰਦੇ ਮਹਿੰਗਾ ਮਹਿੰਗਾ ਮਹਿੰਗਾ, ਜਦੋਂ ਆਪਾਂ ਤਾਂ ਉੱਥੇ ਪੈਟਰੋਲ ਪੰਪ 'ਤੇ ਲਾਈਨ ਲੱਗੇ, ਉਹ ਤਾਂ ਮੈਨੂੰ ਪਹਿਲਾਂ ਪਾ, ਉਹਦਾ ਮੈਨੂੰ ਪਾ, ਉਹਦਾ ਮੈਨੂੰ ਪਹਿਲਾਂ ਪਾ, ਪੰਜ ਮਿੰਟ ਆਪਾਂ ਉੱਥੇ ਖੜ੍ਹ ਨਹੀਂ ਸਕਦੇ।
ਹੂੰ ਹੂੰ ਲੋਕ ਮਹਿੰਗਾਈ ਨੂੰ ਵੀ ਰੋਂਦੇ ਆ, ਪੈਸੇ ਦੀ ਬਰਬਾਦੀ ਨੂੰ ਵੀ ਰੋਂਦੇ ਆ, ਪੈਸਾ ਸਾਡੇ ਸਿਰ ਕਰਜ਼ਾ ਚੜ੍ਹਦਾ, ਪੈਸੇ ਦੀ ਬਰਬਾਦੀ ਹੋ ਰਹੀ ਹੈ ਇਹ।
ਗੱਲ ਤਾਂ ਆਹ ਹੈ। ਹਾਂ, ਨਹੀਂ ਉਹ ਥੋੜ੍ਹੀ ਜਿਹੀ ਨਾ ਅੱਡੋ ਅੱਡ ਫਿਰ ਉਹੀ ਗੱਲ ਕਹਿੰਦੇ ਨਾ, ਜਿਹੜੇ ਜਿਹੜੇ ਬੰਦੇ ਆਪਦੇ ਸਿਆਣੇ ਆ, ਉਹਨਾਂ ਸਿਆਣੇ ਪਰਿਵਾਰਾਂ 'ਤੇ ਕੰਟਰੋਲ ਆ, ਸਾਰੇ ਬਜ਼ੁਰਗ ਆ, ਬਜ਼ੁਰਗ ਦੇ ਆ ਕਹਿਣ ਦੇ ਮੁਤਾਬਕ ਚੱਲਦੇ ਆ, ਉਹਨਾਂ ਦੇ ਉਹਨਾਂ ਦਾ ਤਜਰਬਾ ਬਜ਼ੁਰਗਾਂ ਦਾ, ਵਿਉਂਤਬੰਦੀ ਉਹਨਾਂ ਦੀ ਵਧੀਆ, ਉਹ ਵਧੀਆ ਠੀਕ ਠਾਕ ਕੰਮ ਉਹਨਾਂ ਦਾ ਘਰੇ, ਕਬੀਲਦਾਰੀ ਜਿਹੜੀ ਵਧੀਆ ਚੱਲਦੀ ਆ ਉਹਨਾਂ ਦਾ, ਇਸ ਤਰ੍ਹਾਂ ਹੀ।
ਹੂੰ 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 ਤੇ ਇਹ ਵੀ ਹੈਗਾ ਕਿ ਕਿਸਾਨ ਕਹਿ ਦਿੰਦੇ ਆ ਕਰਜ਼ਾ ਮਾਫ ਕਰੋ, ਲਿਮਟਾਂ ਚੱਕ ਲੈਂਦੇ ਆ, ਕੋਠੀਆਂ ਪਾ ਲੈਂਦੇ ਆ। ਕੁਝ ਕੁ ਕਹਿ ਦਿੰਦੇ ਆ ਕੋਠੀਆਂ ਪਾ ਲਈਆਂ, ਸਰਕਾਰਾਂ ਨੂੰ ਕਰਜ਼ੇ ਨੂੰ ਕਹਿ ਦਿੰਦੇ ਹੋ, ਕੋਠੀਆਂ ਪਾਉਣਾ ਲਾਜ਼ਮੀ ਹੈ ਲਿਮਟਾਂ ਚੱਕ ਕੇ?
ਨਹੀਂ ਜੀ,
ਕਿਉਂ ਪਾਉਂਦੇ ਆ ਲੋਕ? ਇਹਦੇ 'ਚ ਇਹਦੀ ਅਸਲ ਸੱਚਾਈ ਕੀ ਹੈ, ਕਾਰਨ ਕੀ ਹੈ?
ਹਾਂਜੀ ਹਾਂਜੀ, ਵੇਖੋ ਜਿਹੜਾ ਜਿਹੜੀ ਲਿਮਟਾਂ ਲਿਮਟਾਂ ਦਾ ਸਕੀਮ ਸ਼ੁਰੂ ਕਰੀ ਸੀ ਗੌਰਮੈਂਟ ਨੇ, ਬਹੁਤ ਵਧੀਆ ਜ਼ਿਮੀਂਦਾਰ ਵਾਸਤੇ ਸੀ। ਉਹਨਾਂ ਨੇ ਲਿਮਟ ਸ਼ੁਰੂ ਕਰਤੀ ਵੀ ਮੰਨ ਲਓ ਛੋਟਾ ਜ਼ਿਮੀਂਦਾਰ ਆ, ਦਸ ਕਿੱਲੇ ਉਹਦੇ ਕੋਲ ਪੈਲੀ ਆ, ਤਿੰਨ ਲੱਖ ਦੀ ਲਿਮਟ ਵੱਜ ਗਈ।
ਹੂੰ ਹੂੰ
ਉਹ ਕਹਿੰਦੇ ਵੀ ਤੁਸੀਂ ਮਤਲਬ ਇਹਨੂੰ ਆਪਣਾ ਲਿਮਟ ਆ ਤੁਹਾਡੇ ਆਪਦੇ ਖਾਤੇ 'ਚ ਪੈਸਾ ਤਿੰਨ ਲੱਖ ਜਮ੍ਹਾਂ ਰੱਖੋ ਅਤੇ ਜਿੰਨੇ ਕੁ ਲੋੜ ਦੇ ਮੁਤਾਬਕ ਉੱਥੋਂ ਪੈਸੇ ਲਿਆਓ, ਵਰਤੋ, ਘਰੇ ਆਪਦੇ ਕਬੀਲਦਾਰੀ ਵੀ ਚਲਾਓ ਅਤੇ ਆਹ ਜਿਹੜਾ ਤੁਹਾਡੇ ਖੇਤੀ 'ਤੇ ਖਰਚ ਕਰਨਾ ਉਹ ਵੀ ਕਰੋ, ਪਰ ਕਰੋ ਲੋੜ ਦੇ ਮੁਤਾਬਕ।
ਹੂੰ ਹੂੰ ਹੂੰ
ਅਤੇ ਜਿਹੜੇ ਜ਼ਿਮੀਂਦਾਰ ਉਸ ਵਿਉਂਤ ਦੇ ਮੁਤਾਬਕ ਚੱਲਦੇ ਉਹ ਤਾਂ ਠੀਕ ਹੈ। ਅਤੇ ਹੁਣ ਕੁਛ ਲੋਕ ਇਹੋ ਜਿਹੇ ਆ ਵੀ ਜਿਨ੍ਹਾਂ ਨੇ ਪੈਸੇ, ਜੇ ਕਿਸੇ ਕੋਲ ਤੀਹ ਕਿੱਲੇ ਜਾਂ ਚਾਲੀ ਕਿੱਲੇ ਪੈਲੀ ਆ, ਉਹਨਾਂ ਨੇ ਵੱਧ ਤੋਂ ਵੱਧ ਲਿਮਟਾਂ ਬਣਾ ਲਈਆਂ, ਬਣਾ ਕੇ ਕਾਰਾਂ ਖਰੀਦ ਲਈਆਂ ਜਾਂ ਕੋਠੀਆਂ ਪਾ ਲਈਆਂ। ਹੁਣ ਕੋਠੀਆਂ ਨੇ ਕਿਹੜਾ ਕੋਈ ਆਮਦਨ ਦੇਣੀ ਹੈ?
ਹੂੰ
ਜਿਹੜੇ ਪੁਰਾਣੇ ਬਜ਼ੁਰਗਾਂ ਦਾ ਕਹਿ ਤਾਂ ਦਿੰਦੇ ਆ, ਪਰ ਬਜ਼ੁਰਗਾਂ ਦੇ ਦਿਮਾਗ ਬਾਹਲੇ ਸੀਗੇ, ਉਹ ਬਾਹਲੀ ਲੰਮੀ ਸੋਚਦੇ ਸੀਗੇ ਅਤੇ ਇਸ ਕਰਕੇ ਉਹਨੂੰ ਉਹ ਸਮਾਂ ਉਹ ਕਰਜ਼ੇ ਤੋਂ ਬਹੁਤ ਨਫ਼ਰਤ ਮੰਨਦੇ ਸੀ ਉਹ, ਅਤੇ ਉਹ ਲੋਕ ਸੌਖੇ ਸੀਗੇ।
ਹੂੰ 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 ਹੂੰ
ਅੱਛਾ, ਘਰ ਦਾ ਘਿਓ ਹੁੰਦਾ ਸੀਗਾ, ਲੱਸੀ, ਮੱਖਣ, ਸਭ ਕੁਛ, ਸਬਜ਼ੀ ਭਾਜੀ ਸਾਰਾ ਘਰ ਦਾ ਹੁੰਦਾ ਸੀਗਾ।
ਹੂੰ
ਇਸ ਕਰਕੇ ਇਹਦੇ ਉਦੋਂ ਲੋਕ ਸੌਖੇ ਸੀਗੇ। ਹੋ ਹੀ ਤਾਂ ਹੁਣ ਵੀ ਜਾਂਦਾ, ਪਰ ਹੁਣ ਵਾਲੀ ਜਿਹੜੀ ਜਨਰੇਸ਼ਨ ਆ ਇਹ ਕਰਦੀ ਨਹੀਂ।
ਹੂੰ ਹੂੰ
ਜਿਹੜੇ ਵਿੱਚ ਵਿੱਚ ਕਰਦੇ ਆ ਲੋਕ ਉਹ ਵਧੀਆ ਸੌਖੇ ਆ। ਘਰ ਦੀ ਸਬਜ਼ੀ, ਘਰ ਦਾ ਦੁੱਧ, ਸਾਰਾ ਕੁਛ ਘਰ ਦਾ ਹੋਊ।
ਕਿੰਨੀ ਉਮਰ ਹੋ ਗਈ ਤੁਹਾਡੀ?
ਸਾਡੀ ਉਮਰ ਹੋ ਗਈ ਜੀ, ਦੇਖ ਲਓ ਵੀ ਉੱਨੀ ਸੌ ਪਚਵੰਜਾ ਦਾ ਜਨਮ ਆ ਸਾਡਾ, ਕੋਈ ਹੈਗਾ ਛੇਵੇਂ ਸੱਤਵੇਂ ਮਹੀਨੇ ਦਾ, ਤਕਰੀਬਨ ਸ ਲਗਭਗ ਸੱਤਰ ਕੁ ਸਾਲ ਦੀ ਉਮਰ ਹੈ।
ਹੂੰ ਸੱਤਰ ਕੁ ਸਾਲ ਹੋ ਗਈ।
ਹਾਂਜੀ
ਜੇਕਰ ਪਿਛਲਾ ਦੌਰ ਦੇਖੀਏ, ਜਦੋਂ ਤੁਸੀਂ ਪੜ੍ਹਦੇ ਸੀ ਉਦੋਂ ਦਾ ਕਿੱਦਾਂ ਦਾ ਮਾਹੌਲ ਸੀ?
ਹਾਂਜੀ
ਜਦੋਂ ਸਕੂਲੋਂ ਪੜ੍ਹੇ ਹੋ ਤੁਸੀਂ, ਕਿੱਥੇ ਪੜ੍ਹੇ ਹੋ?
ਹਾਂਜੀ ਹਾਂਜੀ। ਅਸੀਂ ਸ਼ੁਰੂ 'ਚ ਤਾਂ ਪੰਜਵੀਂ ਤਾਂ ਅਸੀਂ ਇੱਥੇ ਪਿੰਡ ਵਰਕੰਦੀ ਕਰੀ ਸੀ, ਸਾਡੇ ਪਿੰਡ ਵਰਕੰਦੀ ਪ੍ਰਾਇਮਰੀ ਸਕੂਲ ਸੀਗਾ।
ਹੂੰ
ਫਿਰ ਛੇਵੀਂ 'ਚ ਜਾ ਕੇ ਅਸੀਂ ਪ੍ਰਾਇਮਰੀ, ਹਾਂ ਪ੍ਰਾਇਮਰੀ 'ਚ ਇੱਥੇ ਸੀਗਾ।
ਹੂੰ ਕਿੰਨਵੀਂ ਤੱਕ ਸਕੂਲ ਸੀ ਇੱਥੇ? ਪ੍ਰਾਇਮਰੀ ਤੱਕ ਹੀ ਸਕੂਲ ਸੀ?
ਫਿਰ ਅਸੀਂ ਮੇਰਾ ਖਿਆਲ ਆ ਕੋਈ ਸਾਨੂੰ ਸੌ ਬਹੱਤਰ 'ਚ ਜਾ ਕੇ ਅਸੀਂ ਬਿਨੰਦੀ ਇੱਥੇ ਸੱਤਵੀਂ, ਛੇਵੀਂ, ਸੱਤਵੀਂ ਅਤੇ ਅੱਠਵੀਂ ਇੱਥੇ ਕਰੀਆਂ ਤਿੰਨ।
ਹੂੰ ਹੂੰ
ਫਿਰ ਅਸੀਂ ਉਹ ਤੋਂ ਬਾਅਦ ਅਸੀਂ ਨੌਵੀਂ ਤੋਂ ਦਸਵੀਂ ਆਪਣਾ ਜੈਤੋ ਕਰਨਾ।
ਤੁਸੀਂ ਤਾਂ ਪਿੰਡਾਂ ਦੇ ਸਕੂਲਾਂ ਦੇ ਵਿੱਚ ਪੜ੍ਹੇ ਹੋ, ਤਾਂ ਪਰ ਅੱਜ ਕੱਲ੍ਹ ਬੱਚਾ ਜੰਮਿਆ ਨਹੀਂ ਹੁੰਦਾ ਹਜੇ, ਪਲਾਨਿੰਗ ਪਹਿਲਾਂ ਹੀ ਸਕੂਲ ਦੀ ਚੱਲ ਪੈਂਦੀ ਹੈ ਕਿ ਕਿਹੜੇ ਪ੍ਰਾਈਵੇਟ ਸਕੂਲ ਦੇ ਵਿੱਚ ਲਾਉਣਾ।
ਹਾਂਜੀ ਹਾਂਜੀ।
ਕਿਉਂ ਲਾਉਂਦੇ ਆ ਲੋਕ, ਕੀ ਲੋੜ ਪਈ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਉਹ ਤਾਂ ਫਿਰ ਐਂ ਨਾ ਜੀ, ਕੰਪਿਊਟਰ ਯੁੱਗ ਆ ਗਿਆ ਨਾ, ਕੰਪਿਊਟਰ ਯੁੱਗ ਆ, ਹੁਣ ਉਹ ਕੰਮ ਚੱਲਦਾ ਨਹੀਂ ਗਾ। ਅਸੀਂ ਤਾਂ ਅਨਪੜ੍ਹਾਂ 'ਚ ਹੀ ਸ਼ਾਮਲ ਹੋ ਗਏ, ਜਾਂ ਜਿਹੜੇ ਹਿਸਾਬ ਨਾਲ ਉਸ ਤਰ੍ਹਾਂ ਦਾ ਪੁਰਾਣਾ ਜੋ ਉਹ ਹਿਸਾਬ ਚਲਾਈ ਜਾਂ ਉਹਨਾਂ 'ਚ ਅਸੀਂ ਆਪਦੀ ਜਿਹੜਾ ਹੈਗਾ ਲਿਖਾਈ ਪੜ੍ਹਾਈ ਦਾ ਕੰਮ ਲਈ ਜਾਂਦੇ ਹਾਂ। ਅਤੇ ਪਰ ਜਿਹੜਾ ਹੁਣ ਕੰਪਿਊਟਰ ਯੁੱਗ ਆ ਗਿਆ, ਉਹ ਤਾਂ ਫਿਰ ਐਂ ਚੱਲੂਗਾ।
ਹੂੰ
ਉਹ ਤਾਂ ਹੁਣ ਵੇਖੋ ਕਿੱਥੇ ਜਾ ਵੜੀ ਦੁਨੀਆ, ਕੰਪਿਊਟਰ ਯੁੱਗ ਆ ਗਿਆ ਨਾ, ਇਹ ਤਾਂ ਫਿਰ ਛੋਟੇ ਬੱਚਿਆਂ ਤੋਂ ਚੱਲੂਗਾ ਕੰਮ।
ਹੂੰ ਹੂੰ ਹੂੰ
ਸਾਡੇ ਵੇਲੇ ਤਾਂ ਛ- ਛੇਵੀਂ 'ਚ ਮਤਲਬ ਬੱਚੇ ਨੂੰ ਦਾਖਲ ਕਰ, ਛੇ ਸਾਲ ਦੇ ਬੱਚੇ ਨੂੰ ਦਾਖਲ ਕਰਦੇ ਸੀਗੇ।
ਹੂੰ ਤੇ ਉਸ
ਹਾਂ, ਉਹ ਅੱਛਾ ਉਹੀ ਗੱਲ, ਉਹਦੇ 'ਚ ਸੁੱਖ ਵੀ ਸੀ, ਦੁੱਖ ਵੀ ਸੀਗਾ। ਹੁਣ ਬੱਚੇ ਦੀ ਉਮਰ ਬੜੀ ਛੋਟੀ ਹੁੰਦੀ ਹੈ, ਉਹਦਾ ਜਿਹੜਾ ਖੇਡਣ ਖੁੱਡਣ ਵਾਲਾ ਚ- ਮਨੋਰੰਜਨ ਦਾ ਉਹ ਖਤਮ ਹੋ ਗਿਆ।
ਹੂੰ
ਫਿਰ ਉਹੀ ਗੱਲ ਹੋ ਗਈ ਨਾ, ਨਾਲ ਦੁੱਖ ਵੀ ਹੋ ਗਿਆ। ਸੁੱਖ ਇਹ ਆ ਵੀ ਉਹ ਜਿੰਨਾ ਛੋਟਾ ਉਹ ਕੰ ਫਿਰ ਕੰਪਿਊਟਰ ਨਹੀਂ ਸਿੱਖਦਾ ਗਾ।
ਹੂੰ
ਜਿਵੇਂ ਨਰਸਰੀ ਨਰਸਰੀ ਤੋਂ ਕੇ ਜੀ ਕੂ ਜੀ ਸਾਰਾ ਉੱਥੋਂ ਸ਼ੁਰੂ ਕਰਦੇ ਆ ਹੌਲੀ ਹੌਲੀ ਹੌਲੀ। ਅਤੇ ਇਹ ਅੱਗੇ ਸੌਖੀ ਸੀ ਪੜ੍ਹਾਈ, ਪੰਜਾਬੀ ਦੇਸੀ ਪੜ੍ਹਾਈ ਹੁੰਦੀ ਸੀਗੀ।
ਹੂੰ
ਅਤੇ ਉਹ ਉਦੋਂ ਫਿਰ ਬੱਚੇ ਦੀ ਉਮਰ ਸੰਭਲ ਜਾਂਦੀ, ਛੇ ਸਾਲ 'ਚ ਬੱਚਾ ਸੰਭਲ ਜਾਂਦਾ ਸੀਗਾ। ਹੁਣ ਤਾਂ ਤਿੰਨ ਸਾਲ ਦੇ ਬੱਚੇ ਨੂੰ ਦਾਖਲਾ ਲਵਾ ਦਿੰਦੇ, ਢਾਈ ਤਿੰਨ ਸਾਲ ਦਾ ਕਰ ਲਓ, ਤਿੰਨ ਸਾਲ ਦਾ ਵੈਸੇ।
ਹੂੰ ਢਾਈ ਸਾਲ ਦੀ ਉਮਰ ਤੱਕ ਦਾਖਲਾ। ਹੂੰ ਹੂੰ
ਅਤੇ ਜੇ ਕਿਤੇ ਉਦੋਂ ਢਾਈ ਦਾ ਵੀ ਕਰਵਾ ਦਿੰਦੇ ਆ, ਉਹ ਜੇ ਉਹਦਾ ਉਦੋਂ ਦਾਖਲੇ ਦਾ ਟਾਈਮ ਲੰਘਦਾ ਹੋਵੇ ਤਾਂ।
ਹੂੰ ਕਾਲਜ ਪੜ੍ਹੇ ਹੋ?
ਨਹੀਂ, ਅਸੀਂ ਦਸਵੀਂ ਕਰੀ ਹੈ ਜੀ।
ਦਸਵੀਂ ਕਰੀ।
ਹਾਂਜੀ
ਤਾਂ ਉਦੋਂ ਬੱਸਾਂ 'ਤੇ ਲੋਕ ਜਾਂਦੇ ਸੀ ਚੜ੍ਹ ਚੜ੍ਹ ਕੇ, ਇਕੱਠੇ ਭੀੜਾਂ ਹੁੰਦੀਆਂ ਸੀ, ਸਕੂਲਾਂ ਦੇ ਵਿੱਚ ਜਾਣਾ ਹੁੰਦਾ।
ਹਾਂਜੀ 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 ਹਾਂਜੀ।
ਤਾਂ ਅੱਜ ਕੱਲ੍ਹ ਤਾਂ ਸਟੂਡੈਂਟ ਬਹੁਤ ਘੱਟ ਮਿਲਦੇ ਨੇ, ਬੱਸਾਂ ਦੇ ਵਿੱਚ ਚੜ੍ਹਨ ਨੂੰ, ਦੇਖਣ ਨੂੰ ਮਿਲਦੇ ਨਹੀਂ।
ਹੁਣ ਹੁਣ ਬੱਚਿਆਂ ਕੋਲ ਐ ਨਾ ਮਸ਼ੀਨਰੀ ਆਪੋ ਆਪਣੀ ਹੋ ਗਈ, ਹਰੇਕ ਮੋਟਰ ਘਰੇ ਮੋਟਰਸਾਈਕਲ ਆ, ਬੱਚੇ ਆਪੋ ਆਪਣੇ ਮੋਟਰਸਾਈਕਲਾਂ 'ਤੇ ਜਾਂਦੇ। ਅਸੀਂ ਸਾਈਕਲਾਂ 'ਤੇ ਜਾਂਦੇ ਰਹੇ ਹਾਂ, ਅਸੀਂ ਸਾਈਕਲਾਂ 'ਤੇ ਬਸ਼ਨੰਦੀ ਵੀ ਸਾਈਕਲਾਂ 'ਤੇ ਜਾਂਦੇ ਰਹੇ ਹਾਂ ਅਤੇ ਆਪਣਾ ਜੈਤੋ ਵੀ ਸਾਈਕਲਾਂ 'ਤੇ ਜਾਂਦੇ ਰਹੇ ਹਾਂ ਪੜ੍ਹਾਈ ਵਾ।
ਹੂੰ ਸਕੂਲ ਸਕੂਲੇ ਪੜ੍ਹਨ ਵਾਸਤੇ।
ਹਾਂਜੀ ਹਾਂਜੀ।
ਤੇ ਕਿਵੇਂ ਦਾ ਲੱਗਦਾ ਤੁਹਾਨੂੰ ਅੱਜ ਦਾ ਕਲਚਰ, ਕਿਵੇਂ ਲੱਗਦਾ ਤੁਹਾਨੂੰ, ਮਾਹੌਲ ਕਿਵੇਂ ਹੈ?
ਨਹੀਂ ਜੀ, ਉਹ ਮੈਂ ਉਹੀ ਗੱਲ ਵਾਰੀ ਵਾਰੀ ਕਰਦਾ ਨਾ ਵੀ ਉਹੀ ਗੱਲ ਪਹਿਲਾਂ ਤੋਂ ਲੈ ਕੇ, ਪਹਿਲਾਂ ਕਈਆਂ ਕੰਮਾਂ ਦਾ ਸੁੱਖ ਸੀ ਅਤੇ ਕਈਆਂ ਦਾ ਦੁੱਖ ਸੀਗਾ। ਹੁਣ ਫਲੇ ਵਾਹੁਣੇ ਕਿਹੜਾ ਸੌਖੇ ਸੀਗੇ ਉਦੋਂ, ਬਹੁਤ ਔਖੇ ਸੀ।
ਹੂੰ
ਦੂਜੇ ਪਾਸੇ ਸੁੱਖ ਇਹ ਸੀਗਾ, ਖਰਚਾ ਹੈ ਨਹੀਂ ਸੀ, ਕੀੜੇ ਮਕੌੜੇ ਨਹੀਂ ਸੀ, ਕੋਈ ਰੇਹ ਸਪਰੇਅ ਖਤਰਨਾਕ ਐਡੀਆਂ ਦਵਾਈਆਂ ਉਹ ਨਹੀਂ ਛਿੜਕਣੀਆਂ ਪੈਂਦੀਆਂ, ਪ੍ਰਦੂਸ਼ਣ ਨਹੀਂ ਖਰਾਬ ਹੁੰਦਾ, ਇੱਕ ਮੌਸਮ ਬੜਾ ਸਾਫ਼ ਹੁੰਦਾ ਸੀਗਾ।
ਹੂੰ
ਅਤੇ ਉਹ ਦੂਜੇ ਪਾਸੇ ਹੁਣ ਐਂ ਆ ਵੀ ਉਹ ਮਜਬੂਰੀ ਬਣ ਗਈ, ਕੀੜੇ ਮਕੌੜੇ ਇੰਨੇ ਹੋ ਗਏ। ਇੱਕ ਉਦੋਂ ਝਾੜ ਘੱਟ ਸੀਗਾ ਦੇਸੀ ਫਸਲਾਂ ਦਾ, ਜਿਵੇਂ ਕਣਕ ਦਾ। ਹੁਣ ਸੀ ਦੇਸੀ ਕਣਕ ਹੁੰਦੀ ਸੀ, ਸੀ ਤਾਂ ਵਧੀਆ, ਉਹ ਖਾਣ ਪੀਣ ਨੂੰ ਤਾਂ ਬਹੁਤ ਵਧੀਆ ਸੀਗਾ, ਪਰ ਉਹਦਾ ਝਾੜ ਬੜਾ ਘੱਟ ਹੁੰਦਾ ਸੀਗਾ, ਵੀਹ ਕੁ ਮਣ ਦੀ ਕਿੱਲੇ ਦੀ ਨਿਕਲਦੀ ਸੀ ਉਹ। ਅਤੇ ਹੁਣ ਤੁਸੀਂ ਵੇਖ ਲਓ ਕਣਕ ਕਿੱਲੇ ਲਗਭਗ ਕੋਈ ਸੱਠ ਮਣ ਕਿੱਲੇ ਦੀ, ਉਹ ਤਾਂ ਨਾ ਸੁਧਰੇ ਵੀ ਜਾ ਕੇ ਅਤੇ ਨਾਲ ਫਿਰ ਕੀੜੇ ਮਕੌੜੇ ਤੋਂ ਹਰੀਆਂ ਸਪਰੇਆਂ ਦਾ ਪ੍ਰਬੰਧ ਹੋ ਗਿਆ।
ਹੂੰ ਰੇਹਾਂ ਸਪਰੇਆਂ ਦਾ ਪ੍ਰਬੰਧ ਹੋ ਗਿਆ, ਫਸਲ ਜ਼ਿਆਦਾ ਹੋਣ ਲੱਗ ਗਈ, ਝਾੜ ਵੱਧ ਗਏ।
ਹਾਂ, ਹੋਣ ਲੱਗ ਗਈ। ਅਤੇ ਪਰ ਵੇਖੋ ਹੈ ਵਧੀਆ ਕੰਮ ਹੋ ਗਿਆ। ਉਦੋਂ ਕੁਦਰਤ 'ਤੇ ਡਿਪੈਂਡ ਸੀ, ਪਾਣੀ ਘੱਟ ਆਉਂਦਾ ਸੀਗਾ, ਅਤੇ ਜੇ ਤਾਂ ਵੇਖੋ ਮੀਂਹ ਪੈ ਗਿਆ ਤਾਂ ਬਰਾਨੀ ਛੋਲੇ ਹੋ ਗਏ, ਜੌਂ ਹੋ ਗਏ, ਸਰ੍ਹੋਂ ਹੋ ਗਈ, ਤਾਰਾ ਮੀਰਾ ਹੋ ਗਿਆ, ਸਾਰੀਆਂ ਫਸਲਾਂ ਹੋ ਗਈਆਂ। ਨਹੀਂ ਮੀਂਹ ਪਿਆ ਤਾਂ ਬਸ ਫਿਰ ਤਾਂ ਜ਼ਿਮੀਂਦਾਰ ਦਾ ਘਾਟੇ ਵਾਲਾ ਸੌਦਾ ਹੀ ਸੀ।
ਪਰ ਹਾਲਾਤ ਕਹਿੰਦੇ ਕਿਸਾਨਾਂ ਦੀ ਉਹੀ ਹੈ, ਦਿਨ ਬ ਦਿਨ ਉਹੀ।
ਉਹੀ ਉਹ ਮੈਂ ਤੁਹਾਨੂੰ ਪੰਜਾਹ ਪੈਸੇ ਠੀਕ ਹੈਗਾ ਫਾਇਦਾ ਅਤੇ ਪੰਜਾਹ ਹੀ ਨੁਕਸਾਨ, ਬਰਾਬਰ ਹੀ ਆਉਂਦਾ ਕੰਮ।
ਹੂੰ।
ਅਤੇ ਜਿਵੇਂ ਹੁਣ ਵੇਖ ਗਏ ਇੱਕ ਗੱਲ ਨਹੀਂ ਵੀ ਕੰਪਿਊਟਰ ਕਰਾਹੇ ਲੱਗ ਗਏ, ਸਾਰੇ ਮੋਟਰਾਂ ਲੱਗ ਗਈਆਂ। ਉਦੋਂ ਸਾਡਾ ਜ਼ਮੀਨ ਵੀ ਸਾਡੀ ਜਿਹੜੀ ਸੀ ਆਹ ਉੱਚੀ ਨੀਵੀਂ ਸੀਗੀ, ਟਿੱਬੇ ਟੋਲੇ ਪਏ ਸੀਗੇ ਅਤੇ ਪਾਣੀ ਲਾਉਣਾ ਬੜਾ ਮੁਸ਼ਕਿਲ ਸੀਗਾ। ਹੌਲੀ ਹੌਲੀ ਜੇ ਆਹ ਮਸ਼ੀਨਰੀ ਆਈ, ਸੁਧਾਰ ਕਰਿਆ ਅਤੇ ਅਸੀਂ ਆਹ ਕਿਰਾਏ ਕਿਰਾਏ ਕਰੂਹੇ ਲਾ ਕੇ ਜ਼ਮੀਨ ਪੱਧਰ ਕਰੀ, ਫਿਰ ਮੋਟਰਾਂ ਲਵਾਈਆਂ, ਫਿਰ ਝੋਨਾ ਲੱਗਣ ਲੱਗ ਗਿਆ, ਕੰਪਿਊਟਰ ਕਰਾਹੇ ਆ ਗਏ, ਮੋਟਰਾਂ ਲੱਗ ਗਈਆਂ, ਸਾ ਆਟੋਮੈਟਿਕ ਸਿਸਟਮ ਹੋ ਗਿਆ।
ਪਰ ਅੱਜ ਅੱਜ ਉਹ ਜ਼ਮੀਨਾਂ ਜਿਹੜੀਆਂ ਰਸਾਇਣਿਕ,
ਹੁਣ ਸਿਸਟਮ ਵਧੀਆ ਸਮਾਂ ਅਤੇ ਸੱਠ ਮਣ ਤੁਸੀਂ ਵੇਖ ਲਓ ਵੀ ਕਣਕ ਹੋ ਜਾਂਦੀ ਹੈ, ਸੱਠ ਸੱਤਰ ਮਣ ਘੱਟ ਤੋਂ ਘੱਟ ਝੋਨਾ ਹੋ ਜਾਂਦਾ, ਇਹ ਪੱਕਾ ਹੀ ਹੈ। ਅਤੇ ਪਰ ਰੌਲਾ ਇਹ ਆ ਵੀ ਜ਼ਿਮੀਂਦਾਰਾਂ ਦੇ ਜਿਹੜੇ ਸਾਡੇ ਹੋਣ ਵਾਲੇ ਬੱਚੇ ਆ ਨਾ, ਇਹਨਾਂ ਨੇ ਕੁਛ ਭੁੱਖ ਤੇ ਵੇਖੀ ਨਹੀਂ, ਅਸੀਂ ਸਾਰਾ ਤੰਗੀਆਂ ਫੰਗੀਆਂ ਵੇਖੀਆਂ।
ਝੋਨਾ ਵੀ ਹੋ ਜਾਂਦਾ।
ਇਹਨਾਂ ਨੂੰ ਤਾਂ ਫਿਰ ਬੱਚਿਆਂ ਨੂੰ ਐਂ ਹੀ ਲੱਗਦਾ ਵੀ ਖੌਣੀ ਇਸ ਤਰ੍ਹਾਂ ਹੀ ਸੀਗਾ ਇਹ। ਫਿਰ ਹੁਣ ਦੇ ਜ਼ਮਾਨੇ ਦੇ ਮੁਤਾਬਕ ਸਾਰਾ ਲੀੜਾ ਕੱਪੜਾ ਪਾਉਂਦੇ ਆ, ਉਸ ਹਿਸਾਬ ਨਾਲ ਜੀਵਨ ਬਤੀਤ ਕਰਦੇ ਆ।
ਹੁਣ ਵਾਲਾ ਵਧੀਆ ਜੀਵਨ ਬਤੀਤ ਕਰਦੇ ਆ ਜੀ।
ਨਹੀਂ ਹੈ ਤਾਂ ਵਧ ਗਿਆ, ਪਰ ਥੋੜ੍ਹਾ ਲੋੜ ਤੋਂ ਵੱਧ ਖਰਚਾ ਕਰਦੇ ਆ ਨਾ।
ਨਹੀਂ, ਐ ਨਹੀਂ ਲੱਗਦਾ ਵੀ ਹੁਣ ਇਹ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਆ, ਵਧੀਆ ਕੱਪੜੇ ਪਾਉਂਦੇ, ਉਦੋਂ ਪਾਈ ਨਹੀਂ ਆਪਾਂ।
ਨਹੀਂ ਉਹ ਫਿਰ ਆਪਦਾ ਕਾਇਦਾ ਵੇਖ ਕੇ ਚੱਲਣਾ ਚਾਹੀਦਾ ਨਾ। ਐਸ਼ੋ ਆਰਾਮ ਆਪਣੇ ਜ਼ਿਮੀਂਦਾਰ ਦੇ ਹੱਕ ਸੱਚ ਦੀ ਕਮਾਈ ਹੈ, ਇੱਕ ਨੰਬਰ ਦੀ ਕਮਾਈ ਹੈ, ਅਤੇ ਫਿਰ ਉਹਨੂੰ ਉਸ ਹਿਸਾਬ ਨਾਲ ਅਸੀਂ ਪੈਸੇ ਨੂੰ ਵਰਤਾਂਗੇ ਤਾਂ ਫੇਰ ਹੀ ਹੈ ਨਾ। ਇਹ ਹੁਣ ਬੱਚੇ ਰੀਸ ਕਰਦੇ ਆ ਅਮੀਰ ਬੰਦਿਆਂ ਦੀ, ਜਿਨ੍ਹਾਂ ਕੋਲੇ ਕਿਸੇ ਆਸੇ ਪਾਸੇ ਤੋਂ ਪੈਸਾ ਆਇਆ ਹੁੰਦਾ, ਫਿਰ ਉਹ ਉਹਨਾਂ ਦੀ, ਡਾਕਟਰਾਂ ਦੀ ਆਪਾਂ ਨੂੰ ਕੀ ਰੀਸ ਹੈ, ਵਕੀਲਾਂ ਦੀ ਕੀ ਰੀਸ ਕਰਾਂਗੇ ਆਪਾਂ, ਜ਼ਿਮੀਂਦਾਰ ਬੰਦਾ ਕੀ ਕਰ ਸਕਦਾ?
ਹੂੰ ਹੂੰ।
ਇਹ ਚੀਜ਼ ਇਹ ਹੈ।
ਲੀਡਰਾਂ ਦੀ ਰੀਸ ਕਰ ਸਕਦਾ?
ਹੈਂ ਨਹੀਂ, ਲੀਡਰ ਤਾਂ ਉਹ ਆਪਦੇ ਥਾਂ ਹੈ, ਉਹਨਾਂ ਦੇ ਵੀ ਲੀਡਰ ਤਾਂ ਉਹੀ ਗੱਲ ਫਿਰ ਅੱਡੀਆਂ ਚੱਕ ਕੇ ਫਾਹਾ ਲੈਣ ਵਾਲੀ ਗੱਲ ਹੀ ਹੈ ਨਾ।
ਲੀਡਰਾਂ ਦੀ ਰੀਸ। ਹੂੰ
ਚਲੋ ਲੀਡਰਾਂ ਦੀ ਕਹਿ ਦਿਓ, ਲੀਡਰਾਂ ਤਾਂ ਲੀਡਰ ਜਿਹੜਾ ਹੈਗਾ ਤਾਂ ਲੀਡਰ ਤਾਂ ਲੀਡਰ ਹੀ ਹੋਊਗਾ, ਬਣਾਉਟੀ ਲੀਡਰ ਬਣਨਾ, ਉਹਨਾਂ ਦੀ ਰੀਸ ਕਰਨਾ ਫਿਰ ਉਹ ਮਾੜੀ ਗੱਲ ਹੈ ਨਾ।
ਹੂੰ।
ਜ਼ਿਮੀਂਦਾਰ ਬੰਦਾ ਹੋਵੇ ਤੇ ਉਹਨਾਂ ਲੀਡਰਾਂ ਨੂੰ ਤਾਂ ਪਾਵਰ ਮਿਲੀ ਆ, ਸਾਰਾ ਕੁਛ ਕੋਲੇ ਆ, ਅਤੇ ਗੌਰਮੈਂਟ ਦੀਆਂ ਸੁੱਖ ਸਹੂਲਤਾਂ ਵੀ ਮਿਲੀਆਂ ਹੋਈਆਂ, ਜਿਵੇਂ ਕਾਰਾਂ ਕਾਰਾਂ ਮਿਲੀਆਂ ਲੀਡਰਾਂ ਨੂੰ, ਫਿਰ ਉਹਨਾਂ ਤੇਲ ਪਾਣੀ ਦਾ ਖਰਚਾ ਸਾਰਾ ਉਹਨਾਂ ਨੂੰ ਭੱਤੇ ਭੁੱਤੇ ਮਿਲਦੇ ਆ। ਅਤੇ ਸਾਨੂੰ ਕੀ ਮਿਲਣਾ ਜੇ ਅਸੀਂ ਆਪਦੀ ਜੇਬ 'ਚੋਂ ਲਾਈ ਜਾਈਏ ਅਤੇ ਪੈਸਾ ਸਾਡਾ ਇੱਕ ਨੰਬਰ ਦਾ, ਫਿਰ ਉਹ ਨਹੀਂ ਗੱਲ ਬਣਦੀ।
ਹੂੰ ਹੂੰ।
ਜਿਹੜੀਆਂ ਕੋਠੀਆਂ ਕੋਠੀਆਂ ਦਾ ਕੰਮ ਠੀਕ ਹੈ, ਮੈਂ ਇਹ ਗੱਲ ਕਹਿਣਾ ਵੀ ਮੰਨ ਲਓ ਦਸ ਕਿੱਲੇ ਕਿਸੇ ਕੋਲੇ ਪੈਲੀ ਹੈ, ਉਹ ਜ਼ਿਮੀਂਦਾਰ ਉਹ ਹਿਸਾਬ ਨਾਲ ਹੀ ਆਪਦਾ ਛੋਟੀ ਕਾਰ ਰੱਖੇ, ਚੱਲ ਮੋਟਰਸਾਈਕਲ ਰੱਖ ਲਵੇ, ਅਤੇ ਮਾਜਰੇ ਅਨੁਸਾਰ ਉਹਦਾ ਰਿਹਾਇਸ਼ ਦਾ ਪ੍ਰਬੰਧ ਮਕਾਨ ਉਹੀ ਜਿਹਾ ਪਾਵੇ।
ਹੂੰ ਹੂੰ।
ਜੇ ਹੁਣ ਦਸ ਕਿੱਲਿਆਂ ਵਾਲਾ ਘੱਟੋ ਘੱਟ ਹੁਣ ਮਾਲ ਮਹਿੰਗਾਈ ਬਾਹਲੀ ਆ ਵੀ ਵੀਹ ਤੀਹ ਲੱਖ ਦੀ ਕੋਠੀ ਦਾ ਮਕਾਨ ਪਾ ਕੇ ਖਰਚ ਕਰੇ ਉਹਦੇ 'ਤੇ, ਫਿਰ ਉਹ ਨਹੀਂ ਨਾ ਚੰਗਾ।
ਹੂੰ।
ਖਰਚੇ ਆਪਦੇ ਮਤਲਬ ਖੇਤੀ ਵਾਲਾ ਜੇ ਜ਼ਿਮੀਂਦਾਰਾਂ ਦਾ ਇੱਕ ਨੰਬਰ ਦਾ ਪੈਸਾ ਹੈ, ਉਹ ਹਿਸਾਬ ਨਾਲ ਚੱਲੂਗਾ ਤਾਂ ਫਿਰ ਤਾਂ ਠੀਕ ਹੈ, ਜੇ ਨਹੀਂ ਉਵੇਂ ਚੱਲਣਾਗਾ ਤਾਂ ਫਿਰ ਮੁਸ਼ਕਿਲ।
ਹੂੰ
ਜਿਵੇਂ ਸਾਨੂੰ ਅੱਗੇ ਆਪਾਂ ਗੱਲ ਕਰੀਏ ਵੀ ਜਿਹੜੀਆਂ ਲਿਮਟਾਂ ਸੀਗੀਆਂ, ਗੌਰਮੈਂਟ ਨੇ ਬਹੁਤ ਵਧੀਆ ਕੰਮ ਕਰਾਈ, ਬੰਨ੍ਹ ਕੇ ਦੇ ਦਿੱਤੀਆਂ ਉਹ, ਅਤੇ ਉਹ ਉਸ ਹਿਸਾਬ ਨਾਲ ਅਸੀਂ ਪੈਸਾ ਵਰਤ ਗਏ।
ਹੂੰ
ਜੇ ਤਿੰਨ ਲੱਖ 'ਚੋਂ ਸਾਨੂੰ ਲੱਖ ਦੇ ਡੂਢ ਲੱਖ ਦੀ ਲੋੜ ਹੈ, ਉਹ ਅਸੀਂ ਵਰਤ ਲਿਆ, ਡੂਢ ਲੱਖ ਸਾਡਾ ਪਿਆ ਉੱਥੇ। ਅਤੇ ਕੋਈ ਉਹ ਇਸ ਤਰ੍ਹਾਂ ਹੁਣ ਵੇਖੋ ਦੁਕਾਨਦਾਰਾਂ ਦੀਆਂ, ਆੜ੍ਹਤੀਆਂ ਦੀਆਂ ਨਾ ਲਿਮਟਾਂ, ਸ਼ੈਲਰਾਂ ਵਾਲਿਆਂ ਦੀਆਂ ਵੀ ਲਿਮਟਾਂ, ਉਹ ਆਪਦੇ ਲੋੜ ਅਨੁਸਾਰ ਵਰਤਦੇ ਆ।
ਹੂੰ।
ਹੂੰ
ਉਹ ਉਵੇਂ ਕੰਮ ਚਲਾਉਂਦੇ ਆ, ਬਿਜ਼ਨਸ ਚਲਾਉਂਦੇ ਆ। ਅਸੀਂ ਫਿਰ ਉਹ ਥੋੜ੍ਹਾ ਜਿਹਾ ਜ਼ਿਮੀਂਦਾਰ ਆ ਜਿਹੜੇ, ਉਹ ਪੈਸਾ ਸਾਰੇ ਦਾ ਸਾਰਾ ਚੱਕ ਕੇ ਅਤੇ ਵਰਤ ਲੈਂਦੇ ਹਾਂ, ਅਤੇ ਉਹ ਮੁੜ ਕੇ ਫਿਰ ਜਿਹੜਾ ਬਕਾ ਮੁੜਿਆ ਨਹੀਂ ਜਾਂਦਾ, ਗੌਰਮੈਂਟ ਦਾ ਕਰਜ਼ਾ ਲਿਮਟ ਭਰੀ ਨਹੀਂ ਜਾਂਦੀ।
ਹੂੰ ਪਹਿਲਾਂ ਲੋਕ ਵਿਆਹ ਸ਼ਾਦੀਆਂ ਕਰਦੇ ਸੀ ਜਿਵੇਂ, ਕਿ ਅੱਜ ਦੇ ਵਿਆਹਾਂ ਸ਼ਾਦੀਆਂ 'ਚ ਤੇ ਪਹਿਲਾਂ ਵਾਲੇ ਵਿਆਹਾਂ 'ਚ ਕੀ ਫਰਕ ਆ, ਮਹਿਸੂਸ ਕਰਦੇ ਹੋ ਕੁਝ?
ਹਾਂਜੀ, ਉਹ ਗੱਲ ਫੇਰ ਉੱਥੇ ਹੀ ਆਈ ਜਾਂਦੀ। ਉਦੋਂ ਆਬਾਦੀ ਘੱਟ ਸੀਗੀ ਅਤੇ ਸਾਦਾਪਣ ਬਾਹਲਾ ਸੀਗਾ ਸੀ, ਬਹੁਤ ਵਾਰੀ ਘਰ ਦਾ ਘਰ ਹੁੰਦਾ, ਘਰ ਦਾ ਆਪਣਾ ਥੋੜ੍ਹਾ ਘਿਓ ਵਗੈਰਾ ਹੁੰਦਾ ਸੀਗਾ, ਵੇਸਣ ਵਗੈਰਾ, ਕਿਉਂ ਛੋਲੇ ਜ਼ਿਮੀਂਦਾਰਾਂ ਦੇ ਘਰ ਦੇ ਹੁੰਦੇ ਸੀ, ਸਾਰਾ ਸਮਾਨ ਘਰ ਦਾ ਹੁੰਦਾ ਸੀ, ਬਹੁਤ ਵਧੀਆ ਚੀਜ਼ ਸੀ, ਸਾਦਾਪਣ ਸੀਗਾ ਅਤੇ ਉਹ ਬਹੁਤ ਵਧੀਆ ਚੰਗੀ ਚੀਜ਼ ਸੀਗੀ।
ਹੂੰ
ਹੁਣ ਫੈਂਸੀ ਜ਼ਮਾਨਾ ਅਤੇ ਫੈਂਸੀ ਚੀਜ਼ਾਂ ਆਈਆਂ। ਹੁਣ ਜਿਵੇਂ ਤੁਸੀਂ ਦੇਖ ਲਓ ਵੀ ਇਕੱਠ ਵੀ ਬਾਹਲਾ ਕਰਨ ਲੱਗ ਗਏ ਲੋਕ। ਉਦੋਂ ਇਕੱਠ ਥੋੜ੍ਹਾ ਜਿਹਾ ਇਕੱਠ ਹੁੰਦਾ ਹੁੰਦਾ ਸੀਗਾ, ਕੋਈ ਸਾਧਨ ਹੀ ਹੈ ਨਹੀਂ ਸੀਗਾ ਅਤੇ ਆਪਣਾ ਥੋੜ੍ਹਾ ਆਬਾਦੀ ਵੀ ਘੱਟ ਸੀ, ਗੱਲ ਇਹ ਵੀ ਸੀ ਨਾ।
ਹੂੰ
ਅਤੇ ਜਿਵੇਂ ਹੁਣ ਆਪਾਂ ਇੰਨਾ ਇੰਨਾ ਇਕੱਠ ਕਰ ਲੈਂਦੇ, ਉਦੋਂ ਇੰਨਾ ਇਕੱਠ ਨਹੀਂ ਕਰਦੇ। ਫਿਰ ਉਹ ਆਪਦਾ ਪੈਰ ਪਸਾਰ ਕੇ, ਚਾਦਰ ਵੇਖ ਕੇ ਪੈਰ ਪਸਾਰਦੇ ਸੀ ਨਾ, ਗੱਲ ਤਾਂ ਇਹ ਸੀ ਨਾ।
ਹੂੰ ਹੁਣ ਤਾਂ ਘਰੇ ਇਕੱਠ ਕੋਈ ਕਰਦਾ ਹੀ ਨਹੀਂ, ਸਿੱਧਾ ਪੈਲਸ ਹੀ ਚੱਲਦਾ।
ਨਹੀਂ, ਗੱਲ ਫਿਰ ਖਰਚਾ ਤਾਂ ਕਿਤੇ ਤੁਸੀਂ ਪੈਲਸ 'ਚ ਕਰ ਲਓ, ਉਦੋਂ ਹੀ ਵੱਧ ਆਉਂਦਾ। ਘਰੇ ਖਰਚ ਕੋਈ ਨਹੀਂ ਹੁੰਦਾ ਸੀਗਾ, ਨਾ ਕੋਈ ਪੈਲਸ ਦਾ ਖਰਚਾ, ਨਾ ਲੈਣਾ ਨਾ ਦੇਣਾ। ਅਤੇ ਪੁਰਾਣੇ ਜ਼ਿਆਦਾ ਪੁਰਾਣੇ ਸਮੇਂ ਦੀ ਗੱਲ ਹੈ, ਅੱਜ ਤੋਂ ਕੋਈ ਸੱਠ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਕੋਈ ਖਰਚਾ ਨਹੀਂ ਹੁੰਦਾ ਸੀਗਾ।
ਹੂੰ ਸਾਦਗੀ ਤੇ ਵਧੀਆ ਲੋਕ ਭਾਈਚਾਰੇ ਨਾਲ ਵੱਧ ਰਹਿੰਦੇ ਸੀ,
ਸਾਦਗੀ, ਲੱਡੂ ਜਲੇਬੀਆਂ ਚੱਲਦੀਆਂ ਸੀਗੀਆਂ, ਹਾਂਜੀ, ਸ਼ੱਕਰ ਪਾਰੇ, ਪਕੌੜੇ, ਆਹ ਭਾਈਚਾਰਾ ਹੀ ਕੰਮ ਕਰਦਾ ਸੀ ਸਾਰਾ, ਕੋਈ ਖਰਚਾ ਨਹੀਂ ਹੁੰਦਾ ਸੀਗਾ, ਕੋਈ ਬਹੁਤਾ ਟੈਂਟ ਚੈਂਟ ਨਹੀਂ ਹੁੰਦਾ।
ਲੋਕ ਭਾਈਚਾਰੇ ਨਾਲ ਵੱਧ। ਹੂੰ
ਜੋ ਪਿੱਛੇ ਗਿਆ ਜਦੋਂ ਜਮ੍ਹਾਂ ਹੀ ਨਹੀਂ ਹੁੰਦਾ ਸੀਗਾ। ਸੁਣਨ 'ਚ ਆਈ ਆ ਗੱਲ, ਬਜ਼ੁਰਗ ਦੱਸ ਦਿੰਦੇ ਸੀ ਵੀ ਜਦੋਂ ਪਹਿਲਾਂ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ ਅਤੇ ਤੱਪੜ ਵਿਛਾ ਦਿੰਦੇ ਸੀਗੇ, ਅਤੇ ਉਹ ਤੱਪੜਾਂ 'ਤੇ ਬਹਿ ਕੇ ਬਰਾਤ ਵੀ ਉਵੇਂ ਰੋਟੀ ਖਾ ਲੈਂਦੀ ਸੀ, ਛਕ ਲੈਂਦੇ, ਬਾਕੀ ਆ ਮੇਲ ਵਾਲੇ ਜਾਂ ਹੋਰ ਉਵੇਂ ਛਕ ਲੈਂਦੇ ਸੀਗੇ, ਸਾਦਾ ਕੰਮ ਹੀ ਸੀਗਾ।
ਹੂੰ ਹੂੰ ਹੂੰ
ਅਤੇ ਹੁਣ ਉਹ ਆਪਾਂ ਮਾਰਤੇ ਇਹਨਾਂ ਨੇ ਫੈਂਸੀ ਚੀਜ਼ਾਂ ਨੇ, ਜਿਹੜਾ ਖਰਚਾ ਜ਼ਿਆਦਾ ਹੀ।
ਠੀਕ ਹੈ।
ਹਾਂ, ਇਹ ਚੀਜ਼ ਹੈ, ਉਹ ਇਕੱਠ ਵੱਧ ਕਰਨ ਲੱਗ ਗਏ ਨਾ ਹੁਣ ਤਾਂ। ਉਵੇਂ ਘਰੇ ਉਵੇਂ ਹੋ ਸਕਦਾ ਉਵੇਂ ਵੀ ਜੇ ਆਪਾਂ ਇਕੱਠ ਘੱਟ ਕਰੀਏ, ਹੋ ਸਕਦਾ ਉਵੇਂ। ਉਹ ਵਧੀਆ ਚੀਜ਼ ਸੀ ਹੁਣ ਵਾਲੇ।
ਹੂੰ ਹੁਣ ਇੱਦਾਂ ਵੀ ਕੀਤਾ ਜਾਂਦਾ, ਪਹਿਲਾਂ ਲੋਕ ਚਲੋ ਪੈਲਸ ਦੇ ਵਿੱਚ ਵਿਆਹ ਕਰਦੇ ਸੀ, ਪਰ ਹੁਣ ਉਹੀ ਚੀਜ਼ਾਂ ਦੁਹਰਾਉਣ ਵਾਸਤੇ ਤਿੰਨ ਦਿਨ ਪਹਿਲਾਂ, ਜਿਵੇਂ ਪਹਿਲਾਂ ਸਪੀਕਰ ਲੱਗਦਾ ਸੀ, ਪਹਿਲਾਂ ਲੋਕ ਘਰੇ ਇਕੱਠ ਕਰਦੇ ਸੀ, ਤੇ ਹੁਣ ਸਪੀਕਰ ਜ਼ਰੂਰ ਲਾ ਲੈਂਦੇ ਆ, ਘਰੇ ਇਕੱਠ ਨਹੀਂ ਕਰਦੇ।
ਹਾਂ, ਮੈਂ ਤੁਹਾਨੂੰ ਦੱਸੀ ਨਾ ਗੱਲ ਉਹ ਤਾਂ।
ਵਿਆਹ ਪੈਲਸ 'ਚ ਹੁੰਦਾ, ਸਪੀਕਰ ਚੱਲੀ ਜਾਂਦਾ, ਉਹ ਤਿੰਨ ਦਿਨ ਪਿੰਡ ਦੇ ਲੋਕਾਂ ਨੂੰ ਸੁਣਾਇਆ ਜਾਂਦਾ,
ਹਾਂ, ਫਿਰ ਉਹ ਜ਼ਿਆਦਾ ਆਵਾਜ਼ ਨਾਲ ਫਿਰ ਲੋਕਾਂ ਨੂੰ ਤਕਲੀਫ ਤਾਂ ਪਿੰਡ ਵਾਲਿਆਂ ਨੂੰ ਹੁੰਦੀ ਹੈ।
ਸੁਣਾਇਆ ਜ਼ਰੂਰ ਜਾਂਦਾ, ਪਰ ਘਰੇ ਕੁਝ ਨਹੀਂ ਹੁੰਦਾ।
ਹਾਂ ਹਾਂ,
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਇਹ ਠੀਕ ਹੈ ਵੀ ਦੁਬਾਰੇ ਮੋੜ ਕੇ ਉਹੀ ਕਲਚਰ ਲਿਆਉਣਾ ਚਾਹੁੰਦੇ ਆ?
ਨਹੀਂ ਸੁਣਾਇਆ ਤਾਂ ਜਾਂਦਾ, ਸੁਣਾਇਆ ਜਾਂਦਾ, ਕੁਛ ਟਾਈਮ ਵਾਸਤੇ ਲਾਉਂਦੇ ਆ ਲੋਕ ਹੁਣ।
ਹੂੰ
ਹੁਣ ਜਿਵੇਂ ਜਾਗੋ ਆ, ਜਾਗੋ ਦੇ ਤੁਸੀਂ ਹਿਸਾਬ ਲਓ ਸਹੀ ਮਾਇਨੇ 'ਚ ਤਾਂ ਅੱਠ ਕੁ ਵਜੇ ਇਹ ਡੀ ਜੇ ਚੱਲ ਪੈਂਦੇ ਆ। ਸਹੀ ਮਾਇਨੇ 'ਚ ਤਾਂ ਊਂ ਲਾਈ ਕੋਈ ਕਿਵੇਂ ਰੱਖੇ ਤੇ ਬਾਰਾਂ ਵਜੇ ਨੂੰ ਬੰਦ ਹੋ ਜਾਂਦੇ, ਬਸ ਇੰਨਾ ਹੀ ਹੁੰਦਾ।
ਹੂੰ
ਉਹਦਾ ਜਿਹੜਾ ਉਹ ਕੋਠਿਆਂ ਦੇ ਸਪੀਕਰ ਮੰਜਿਆਂ ਦੇ ਉਹ ਖ- ਲਾ ਕੇ ਮੰਜੇ ਤੇ ਦੋ ਮੰਜੇ ਜੋੜ ਕੇ ਤੇ ਉੱਪਰ ਲਾਉਂਦੇ ਸੀਗੇ ਸਪੀਕਰ, ਉਹ ਕਈ ਕਈ ਦਿਨ ਚੱਲੀ ਜਾਂਦੇ, ਸਸਤਾ ਜਿਹਾ ਸੌਦਾ।
ਹੁਣ ਵੀ ਹੁਣ ਵੀ ਉਹ ਚਲਾਤਾ, ਹੁਣ ਵੀ ਉਹ ਚਲਾ ਲਿਆ ਫਿਰ ਦੁਬਾਰਾ।
ਹਾਂ
ਸਪੀਕਰ ਜ਼ਰੂਰ ਲੱਗਿਆ ਹੁੰਦਾ, ਪਰ ਘਰਾਂ ਦੇ ਵਿੱਚ ਉੱਦਾਂ ਇਕੱਠ ਨਹੀਂ ਹੁੰਦਾ, ਪਰ ਉਹ ਸਪੀਕਰ ਪਿੰਡ ਵਾਲਿਆਂ ਨੂੰ ਦਿਖਾਇਆ ਜਾਂਦਾ।
ਹਾਂ, ਉਵੇਂ ਉਹ ਇਕੱਠ ਨਹੀਂ ਹੁੰਦਾ ਗਾ, ਉਵੇਂ ਜੇ ਘਰਾਂ ਮੰਜੇ ਦੇਸੀ ਨਹੀਂ ਡਾਏ ਵੇ ਹੁੰਦੇ, ਉਵੇਂ ਜੇ ਕਰੀ ਸਾਰਾ ਰੋਟੀ ਦਾ ਖਾਣ ਪੀਣ ਅਰੇਂਜਮੈਂਟ ਉਵੇਂ ਹੁੰਦਾ ਨਹੀਂ ਗਾ, ਇਕੱਲਾ ਸਪੀਕਰ ਹੁੰਦਾ।
ਨਹੀਂ ਉਹ ਹਾਂ, ਹੁਣ ਸਪੀਕਰ ਲੱਗਿਆ ਹੁੰਦਾ ਉੱਪਰ, ਉਵੇਂ ਲੱਗੀ ਹੁੰਦੀਆਂ ਯੂਨਿਟਾਂ ਲੱਗੀਆਂ ਹੁੰਦੀਆਂ ਨੇ, ਉਹ ਪੁਰਾਣੇ ਗਾਣੇ ਚੱਲੀ ਜਾਂਦੇ ਹੁੰਦੇ ਨੇ, ਮੁਹੰਮਦ ਸਦੀਕ ਦੇ ਗਾਣੇ ਹੋ ਗਏ, ਰਮਲੇ ਦੇ ਹੋ ਗਏ, ਇੱਦਾਂ ਸਾਰੇ ਗਾਣੇ ਚੱਲਦੇ ਆ ਜੀ, ਚਲਾਉਂਦੇ ਆ, ਧਾਰਮਿਕ Song ਚੱਲਦੇ ਆ, ਪਰ ਇਕੱਠ ਨਹੀਂ ਹੁੰਦਾ ਉਸ ਤੱਕ ਜਿਵੇਂ ਪਹਿਲਾਂ ਲੋਕ ਸਾਦਗੀ ਨਾਲ ਪਿੰਡ ਦਾ ਭਾਈਚਾਰਾ ਇਕੱਠਾ ਹੁੰਦਾ ਸੀ।
ਹਾਂ ਹਾਂ, ਨਾ ਕਰ ਹਾਂ ਸਾਰੇ, ਹਾਂ ਹਾਂਜੀ ਹਾਂਜੀ ਚੱਲਦੇ ਆ। ਹੂੰ ਹੂੰ ਉਹ ਫਿਰ ਲੋਕਾਂ ਨੇ ਨਾਲ ਪੈਲਸਾਂ ਲਿਆ, ਉਧਰ ਬਣਾ ਲਿਆ ਨਾ ਜੁਗਾੜ ਬਾਈ ਜੀ, ਪੈਲਸਾਂ ਨੂੰ ਫਿਰ ਉੱਥੇ ਜਾ ਕੇ ਇਕੱਠ ਕਰਦੇ ਆ।
ਹੂੰ ਉੱਥੇ
ਘਰੇ ਹੁਣ ਥੋੜ੍ਹਾ ਥੋੜ੍ਹਾ ਤਾਂ ਵਿਉਂਤ ਬੰਦੀ ਬਦਲੀ ਹੈ, ਜਿਵੇਂ ਜਾਗੋ ਦਾ ਪਾਰਟੀ ਦਾ ਉਹ ਤਾਂ ਕਰਿਆ ਲੋਕਾਂ ਨੇ, ਫਿਰ ਉਵੇਂ ਜਿਹੇ ਘਰੇ ਹਾਂ ਸ਼ੁਰੂ ਕਰ ਲਿਆ।
ਹੂੰ ਉਹ ਸ਼ੁਰੂ ਕਰਿਆ, ਮੁੜ ਕੇ ਦੁਬਾਰੇ ਬਹਾਲ ਹੋ ਸਕਦਾ, ਇਹ ਕਲਚਰ ਹੋ ਸਕਦਾ।
ਹਾਂ ਹਾਂ ਹਾਂ, ਹੋ ਸਕਦਾ ਹੈ ਵੀ ਆ ਜਾਗੋ ਆ ਜੀ, ਅੱਜ ਪਾਰਟੀ ਹੈ ਜੀ, ਉਵੇਂ ਥੋੜ੍ਹਾ ਥੋੜ੍ਹਾ ਚੱਲਿਆ।
ਤੁਸੀਂ ਕਹਿੰਦੇ ਹੋ ਬਹਾਲ ਤਾਂ ਹੋ ਸਕਦਾ, ਆ ਸਕਦਾ ਦੁਬਾਰਾ ਕਲਚਰ। ਲੋਕ ਤਾਂ ਵਿਦੇਸ਼ਾਂ ਨੂੰ ਜਾ ਰਹੇ ਆ।
ਉਹ ਗੱਲ ਵੱਖਰੀ ਹੈ, ਫਿਰ ਜਿੰਨੇ ਕੁ ਰਹਿਣਗੇ ਉਹਨਾਂ ਦਾ ਆਊ ਨਾ, ਉਹ ਗੱਲ ਵੱਖਰੀ।
ਹੂੰ
ਜਿਹੜੇ ਵਿਦੇਸ਼ਾਂ ਨੂੰ ਜਾਣਾ ਕਰਨਾ ਉਹ ਚੀਜ਼ ਵੱਖਰੀ ਹੈ।
ਵਿਦੇਸ਼ ਜਾਂਦੇ ਆ, ਕੀ ਲੱਗਦਾ ਪੰਜਾਬ 'ਚ ਹੁਣ ਜਿਹੜੇ ਜੇਕਰ ਗੱਲ ਕਹਿ ਦਈਏ ਕਿ ਬੱਚੇ ਆ ਜਿਹੜੇ ਤੀਹ ਪਰਸੈਂਟ ਵਿਦੇਸ਼ ਦੇ ਵਿੱਚ ਚਲੇ ਗਏ ਆ,
ਹਾਂਜੀ,
ਵਾਪਿਸ ਆਉਣਗੇ ਲੱਗਦਾ?
ਦੇਖੋ ਜੀ, ਚਾਂਸ ਤਾਂ ਹੈਗੇ, ਇਹੀ ਆ ਵੀ ਦੇਖੋ ਅੱਜ ਤੋਂ ਜੇ ਵੇਖੇ ਤੀਹ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਇਹ ਜਿਹੜਾ ਬਾਹਰ ਜਾਣ ਦਾ ਬੱਚਿਆਂ ਦਾ ਸਿਸਟਮ ਬਣਿਆ ਸੀਗਾ, ਇੱਧਰ ਲੁਧਿਆਣੇ ਨੂੰ ਚੱਲਿਆ ਸੀ, ਜਲੰਧਰ ਨੂੰ ਚੱਲਿਆ ਸੀਗਾ।
ਹੂੰ
ਆਪਣੇ ਦਾ ਤਾਂ ਪਤਾ ਬੈਕਵਰਡ ਏਰੀਆ ਸੀ ਆਪਣਾ ਜਿਹੜਾ, ਇੱਧਰ ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਇੱਧਰੋਂ ਅੱਗੇ ਹੋ ਗਏ ਸਾਰੇ ਆ।
ਹੂੰ
ਅਤੇ ਇਹ ਇੱਧਰੋਂ ਚੱਲਿਆ ਸੀ ਉਦੋਂ। ਕੁਛ ਰਿਸ਼ਤੇਦਾਰ ਆਪਣੇ ਹੈਗੇ, ਉਹ ਉਦੋਂ ਵਿਰਲੇ ਵਿਰਲੇ ਗਏ ਸੀ, ਉਹ ਦੱਸਦੇ ਹੁੰਦੇ ਵੀ ਉਹ ਵਿਰਲੇ ਵਿਰਲੇ ਲੋਕ ਜਾਂਦੇ ਸੀ ਉਦੋਂ। ਉੱਧਰ ਕੰਮ ਵੀ ਸੀਗਾ, ਕਿਉਂਕਿ ਬਹੁਤ ਘੱਟ ਇੱਧਰੋਂ ਜਿਹੜੇ ਲੋਕ ਗਏ ਵੇ ਸੀਗੇ, ਉਹਨਾਂ ਨੂੰ ਕੰਮ ਸੌਖਾ ਮਿਲ ਜਾਂਦਾ ਸੀ। ਉਹ ਹੌਲੀ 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 ਉਹ ਪ੍ਰਚਲਿਤ ਜ਼ਿਆਦਾ ਹੋ ਗਿਆ, ਬੱਚੇ ਵੀ ਜ਼ਿਆਦਾ ਪੜ੍ਹ ਕੇ, ਕੋਈ ਪੜ੍ਹਾਈ ਪੱਖੋਂ ਵੀ ਕੋਈ ਵਿਰਲਾ ਬੰਦਾ ਪੜ੍ਹਿਆ ਹੁੰਦਾ ਸੀਗਾ, ਉਹ ਲੋਕ ਉੱਧਰ ਗਏ ਸੀਗੇ ਉਦੋਂ।
ਹੂੰ ਹੂੰ
ਅਤੇ ਹੁਣ ਆਮ ਬੱਚੇ ਤਕਰੀਬਨ ਏ ਟੂ ਜ਼ੈਡ ਪੜ੍ਹ ਗਏ। ਪੜ੍ਹਨ ਤੋਂ ਬਾਅਦ ਆ ਜਿਹੜੇ ਇਹਨਾਂ ਨੇ ਕਰਦੇ ਆ ਆਪਣਾ ਆਈਲੈਟਸ ਕਰਦੇ ਆ, ਉਹ ਕਰਕੇ ਤੇ ਹੁਣ ਆਮ ਹੀ ਜਾਣ ਲੱਗ ਗਏ।
ਹੂੰ
ਫਿਰ ਉਹ ਮੈਂ ਸੁ ਸੁਣਿਆ ਵੀ ਉੱਥੇ ਉਹੀ ਫੈਕਟਰੀਆਂ, ਉਹੀ ਸਾਰਾ ਕਾਰੋਬਾਰ ਆ, ਉਹਨਾਂ ਨੇ ਨਾਲ ਦੀ ਨਾਲ ਕੋਈ ਅਰੇਂਜਮੈਂਟ ਵੱਧ ਨਹੀਂ ਕਰਿਆ, ਜਿਵੇਂ ਫੈਕਟਰੀਆਂ ਦਾ ਜਾਂ ਕੋਈ ਹੋਰ ਕਾਰੋਬਾਰ ਵਧਾਇਆ ਨਹੀਂ, ਜਾਂ ਖੇਤੀ ਖੂਤੀ ਦਾ ਵੀ। ਅਤੇ ਫਿਰ ਜਿਹੜੇ ਬੱਚੇ ਆ, ਉਹ ਜਿੱਥੇ ਇੱਕ ਬੱਚੇ ਨੇ ਕੰਮ ਕਰਨਾ ਅਤੇ ਬੱਚੇ ਉੱਥੇ ਦਸ ਜਾ ਵੜੇ, ਅਤੇ ਉਹ ਫਿਰ ਇਸ ਕਰਕੇ ਥੋੜ੍ਹਾ ਜਿਹੀ ਪੋਜੀਸ਼ਨ ਟਾਈਟ ਹੋ ਗਈ ਉੱਥੇ।
ਹੂੰ ਹੂੰ
ਅਤੇ ਇਸ ਕਰਕੇ ਤੇ ਫਿਰ ਐਂ ਲੱਗਦਾ ਵੀ ਹੋਰ ਬੱਚੇ ਜਾਈ ਗਏ ਜਾਈ ਗਏ ਅਤੇ ਉਹ ਭੀੜ ਭੜੱਕਾ ਉੱਥੇ ਹੋਈ ਜਾਂਦਾ ਅਤੇ ਵੀ ਫਿਰ ਮੁਸ਼ਕਿਲ ਹੀ ਹੋ ਗਿਆ।
ਹੂੰ।